ਸ਼ੁਕਰਾਨਾ ਕਰਨ, ਕੀ ਕਹੋਗੇ ਇਸ ਬਾਰੇ?
ਬਸ ਇਹਦੇ 'ਚ ਇਹੀ ਕਹਿਣਾ ਜੀ ਕਿ ਬਸ ਇਹੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ ਅੱਜ ਮੈਂ ਅਗਰ ਆਜ਼ਾਦ ਤੁਹਾਡੇ ਸਾਹਮਣੇ ਕੈਮਰਿਆਂ ਤੇ ਖੜ੍ਹਾ ਤੇ ਇਹ ਇਸ ਦਰ ਦੀ ਕਿਰਪਾ ਨਾਲ ਹੀ ਆ। ਤੇ ਬਾਕੀ ਜਿਹੜਾ ਲੋਕਾਂ ਨੇ, ਸੰਗਤਾਂ ਨੇ ਦੁਨੀਆ ਭਰ ਵਿੱਚ ਮੇਰੇ ਹਲਕਾ ਭੁਲੱਥ ਦੇ ਸਮੇਤ ਅਰਦਾਸਾਂ ਕੀਤੀਆਂ, ਇਹ ਉਹਨਾਂ ਦੀ ਬਦੌਲਤ ਆ।
ਇੱਕ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੂਰੀ। ਤੁਹਾਡਾ ਇਹਦੇ ਤੇ ਕੀ ਸਟੈਂਡ ਹੈ?
ਦੇਖੋ, ਉਹ ਇੱਕ ਅਲੱਗਾ ਸਬਜੈਕਟ ਆ, ਅੱਜ ਮੈਂ ਵੈਸੇ ਉਹਦੇ ਗੱਲ ਨਹੀਂ ਕਰ ਰਿਹਾ, ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ, ਦੇਖੋ ਇਹ ਇਸ ਤਰ੍ਹਾਂ ਨਾਲ ਆ ਕਿ ਐਟ ਇੰਡੀਆ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਆ ਬੀਜੇਪੀ, ਉਹ ਸਾਰੇ ਦੇਸ਼ ਵਿੱਚ ਸਾਰੀ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ। ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲੀਟੀਕਲ ਆਪੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਪੇਅਰ ਕੀਤਾ ਗਿਆ। ਫਾਰੂਕ ਕਰਦੇ ਨੇ। ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ alliance doesn't make any sense with Aam Aadmi Party, ਕਿਉਂਕਿ ਆਪਣਾ ਉਦੇਸ਼ ਕੀ ਹੈ? ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚ ਉਹ ਪਹਿਲਾਂ ਰੁਕੀ ਹੋਈ ਹੈ। There is ਨੋ ਜਾ ਰਿਹਾ। ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਹਲੀ 'ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ, ਮੇਰੀ ਆਜ਼ਾਦੀ ਨੂੰ ਮਤਲਬ ਖੋਹਣ ਵਾਸਤੇ। ਤੇ ਉਹ ਤਾਂ ਅਲੱਗ ਗੱਲ ਹੈ ਕਿ ਸੁਪਰੀਮ ਕੋਰਟ ਨੇ ਇਹਨਾਂ ਨੂੰ ਐਂਟਰਟੇਨ ਨਹੀਂ ਕੀਤਾ, ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ। ਪਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਇੱਕ ਪਾਸੇ ਇੱਕ ਹੁਣ ਤੁਸੀਂ ਪੁੱਛ ਰਹੇ ਖਹਿਰਾ ਕਿਉਂ?
ਸੁਖਪਾਲ ਖਹਿਰਾ।
ਮੈਨੂੰ ਲੱਗਦਾ ਵਾ ਕਿ ਮੇਰੇ ਮੁੱਦਿਆਂ ਦਾ ਜਵਾਬ ਹੈ ਨਹੀਂ ਇਹਨਾਂ ਦੇ ਕੋਲ। ਮੈਂ ਤਾਂ ਮੁੱਦਿਆਂ ਦੀ ਗੱਲ ਹੀ ਕਰ ਰਿਹਾ ਨਾ, ਮੈਂ ਤਾਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਖਿਲਾਫ ਜਿਹੜਾ ਹੈਗਾ ਇੱਕ ਕਾਨੂੰਨ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਸਿੱਧਾ ਆਣ ਕੇ ਮਾਲਕ ਤੇ ਵੋਟਰ ਨਾ ਬਣ ਜੇ, ਜਿਵੇਂ ਹਿਮਾਚਲ ਪ੍ਰਦੇਸ਼ 'ਚ ਕੀਤਾ ਹੋਇਆ, ਜਿੱਦਾਂ ਹੁਣ ਉੱਤਰਾਖੰਡ ਵੀ ਕਰ ਰਹੀ ਆ ਜਾਂ ਗੁਜਰਾਤ ਵਿੱਚ ਆ ਜਾਂ ਰਾਜਸਥਾਨ ਦੀਆਂ ਸਰਕਾਰਾਂ ਨੇ ਕੀਤੀ। ਇਹ ਇਸ਼ੂ ਆ ਸਾਡਾ, ਜਾਂ ਫਾਰਮਰਸ ਦੇ ਇਸ਼ੂ ਆ, ਜਾਂ ਤੁਸੀਂ ਡਰੱਗਸ ਕੰਟੇਨ ਨਹੀਂ ਕਰ ਸਕਦੇ। ਡਰੱਗਸ ਯਾਰ ਹੁਣ ਝੂਠ ਬੋਲੀ ਜਾਂਦੇ, ਨਸ਼ਾ ਅਸੀਂ ਐਂ ਕਰਤਾ, ਨਸ਼ਾ ਤਾਂ ਜੇਲ੍ਹਾਂ 'ਚ ਹੀ ਨਹੀਂ ਮੁੱਕਿਆ ਹੋਇਆ, ਜੇਲ੍ਹਾਂ ਦੇ ਅੰਦਰ ਬਹੁਤ ਨਸ਼ਾ ਵਾ। ਸੋ ਜਾਂ ਮੈਂ ਬੇਅਦਬੀਆਂ ਦੀ ਗੱਲ ਕਰਦਾ, ਜਾਂ ਮੈਂ ਪੁੱਛਦਾ ਕਿ ਤੁਸੀਂ ਕਟਾਰੂ ਚੱਕ ਤੇ ਕਿਉਂ ਨਹੀਂ ਐਕਸ਼ਨ ਲਿਆ, ਜਾਂ ਮੈਂ ਪੁੱਛਦਾ ਕਿ ਮਾਣੂਕੇ ਜਿਹੜੀ ਸਰਬਜੀਤ ਉਹਨੇ ਕੋਠੇ ਤੇ ਕਬਜ਼ਾ ਕੀਤਾ, ਤੁਸੀਂ ਉਹਦੇ 'ਚ ਕੀ ਐਕਸ਼ਨ ਲਿਆ? ਜਦ ਉਹਨਾਂ ਦੇ ਕੋਲ ਮੇਰੇ ਕਿਸੇ ਗੱਲ ਦਾ ਕੋਈ ਜਵਾਬ ਨਹੀਂਗਾ। ਜਿੱਦਾਂ ਕਪੂਰਥਲਾ ਦੀ ਅਦਾਲਤ ਵਿੱਚ ਮੇਰਾ ਰਿਮਾਂਡ ਮੰਗਣ ਵੇਲੇ ਮੇਰਾ ਨਾਮ ਕਨੈਕਟ ਕਰ ਰਹੇ ਸੀਗੇ ਜੀ ਕਿ ਇਹ ਲਾਰੈਂਸ ਬਿਸ਼ਨੋਈ ਔਰ ਸ਼ਾਇਦ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਾਲੁਕਾਤ ਅਸੀਂ ਵੈਰੀਫਾਈ ਕਰਨੇ। ਔਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਨਾ ਕਿ ਮੁਖਤਾਰ ਅੰਸਾਰੀ ਤੇ ਕੈਪਟਨ ਅਮਰਿੰਦਰ ਸਿੰਘ ਨੇ 55 ਲੱਖ ਰੁਪਇਆ ਖਰਚਾ, ਪ੍ਰਾਈਵੇਟ ਲਾਇਰਸ ਖੜ੍ਹੇ ਕੀਤੇ ਨੇ। ਤੁਹਾਨੂੰ ਪਤਾ ਮੇਰੇ ਕੇਸ ਦੇ ਉੱਤੇ ਕਿੰਨੇ ਪੈਸੇ ਖਰਚੇ ਨੇ? Including Supreme Court, including High Court ਦੀ ਫੀਸ, 5 ਕਰੋੜ ਰੁਪਇਆ ਖਰਚਾ ਆ।
ਤੁਹਾਡੇ ਤੇ?
ਹਾਂਜੀ।
ਪਰ ਇੰਨਾ ਮੇਰੇ ਜੀ ਕੁੰਵਰ ਵਿਜੇ ਪ੍ਰਤਾਪ ਵੀ ਨਾਰਾਜ਼ ਨੇ ਇਹਨਾਂ ਤੋਂ।
ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਕਾਬਲ, ਅੱਛਾ ਇਨਸਾਨ ਆ ਔਰ ਇੱਕ ਪੜ੍ਹਿਆ ਲਿਖਿਆ ਵਿਅਕਤੀ। ਔਰ ਮੈਂ ਇੱਥੋਂ ਅੰਦਾਜ਼ਾ ਲਾਇਆ ਕਿ ਉਹਨੂੰ ਤਾਂ ਪਹਿਲੇ ਦਿਨ ਜਿੱਦਣ ਗਵਰਨਮੈਂਟ ਬਣੀ ਸੀ, ਆਈ ਵਾਜ਼ ਐਕਸਪੈਕਟਿੰਗ ਕਿ ਉਹਨੂੰ ਮਿਨਿਸਟਰ ਬਣਾਉਣਗੇ। ਜਿੱਦਣ ਉਹਨੂੰ ਮਿਨਿਸਟਰ ਹੀ ਨਹੀਂ ਬਣਾਇਆ, ਤਾਂ that means, that shows ਕਿ Kejriwal and party do not want educated leaders, they just want bonded labour. ਜਿੱਦਾਂ ਆ ਜਿਹੜੇ 91 91 90 ਹੈਗੇ ਨੇ, ਇਹ ਬੰਧੂਆ ਮਜ਼ਦੂਰਾਂ ਦੀ ਪਾਰਟੀ ਬਣ ਕੇ ਰਹਿ ਗਏ ਨੇ, ਕਦੀ ਨਹੀਂ ਬੋਲਦੇ, ਕਿੰਨਾ ਕੁਝ।
ਜੇਲ੍ਹ 'ਚ ਰਹੇ ਹੋ ਕਿ ਜੇਲ੍ਹ 'ਚ ਨਸ਼ਾ ਹੈਗਾ ਜੀ?
ਮੈਂ ਤੁਹਾਨੂੰ ਦੱਸਦਾ, 1000 ਆਦਮੀ ਆ ਨਾਭੇ ਜੇਲ੍ਹ 'ਚ, 900 ਬੰਦਾ ਗੋਲੀਆਂ ਤੇ ਲੱਗਾ ਹੋਇਆ ਪੱਕਾ ਹੀ। ਹਾਂ, there is nothing known as de addiction. ਉਹ ਜਿੰਨੀਆਂ ਗੋਲੀਆਂ ਬਾਹਰ ਖਾ ਰਹੇ ਨੇ, ਉਹੀ ਅੰਦਰ ਗੋਲੀਆਂ ਪੱਕੀਆਂ ਲੱਗੀਆਂ। ਕਿਸੇ ਨੇ ਕੋਈ ਗੋਲੀ ਦਾ ਚੌਥਾ ਹਿੱਸਾ ਵੀ ਡੀ ਐਡਿਕਸ਼ਨ, ਡੀ ਐਡਿਕਸ਼ਨ ਦਾ ਤਾਂ ਫਾਇਦਾ ਤਾਂ ਵਾ ਨਾ ਕਿ ਉਹਨਾਂ ਨੂੰ ਐਡਿਕਸ਼ਨ ਤੋਂ ਪਰੇ ਕੀਤਾ ਜਾਵੇ। ਬਟ ਆਲ ਇਨਫੈਕਟ, ਮਤਲਬ ਤੁਸੀਂ ਅੰਦਾਜ਼ਾ ਲਾਓ, 90% ਅੰਦਰ ਜੇਲ੍ਹ ਦੇ ਲੋਕੀ ਉਹ ਡੇਲੀ ਡੋਜ਼ਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਰਹੇ, ਐਡਿਕਟਸ ਬਣਾਇਆ ਜਾ ਰਿਹਾ।